ਅਤੇ ਹੁਣ ਖਬਰਾਂ ਵਿਸਥਾਰ ਨਾਲ। ਵਰਲਡ ਸਿੱਖ ਚੈਂਬਰ ਆਫ ਕਮਰਸ ਵੱਲੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ 245ਵਾਂ ਜਨਮ ਦਿਨ ਸਮਰਪਿਤ ਸਮਰ ਪੈਲੇਸ ਕੰਪਨੀ ਬਾਗ ਵਿਖੇ ਸਰਦਾਰ ਰਜਿੰਦਰ ਸਿੰਘ ਮਰਵਾਹਾ ਜੀ ਦੀ ਰਹਿਨੁਮਾਈ ਹੇਠ ਮਨਾਇਆ ਗਿਆ। ਇਸ ਮੌਕੇ ਉਹਨਾਂ ਜਨਮ ਦਿਵਸ ਦੀ ਵਧਾਈ ਦਿੱਤੀ ਅਤੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੀਤੇ ਗਏ ਸੁਚੱਜੇ ਰਾਜ ਅਤੇ ਉਹਨਾਂ ਦੀਆਂ ਪ੍ਰਾਪਤੀਆਂ ਤੇ ਚਾਨਣਾ ਪਾਇਆ। ਇਸ ਮੌਕੇ ਡਾਕਟਰ ਜਸਵਿੰਦਰ ਸਿੰਘ ਸ਼ੁਕਰਚੱਕੀਆ, ਸੱਤਵੀਂ ਪੀੜ੍ਹੀ ਮਹਾਰਾਜਾ ਰਣਜੀਤ ਸਿੰਘ ਜੀ, ਹਰਪਾਲ ਸਿੰਘ ਆਹਲੂਵਾਲੀਆ, ਪ੍ਰਿੰਸੀਪਲ ਕੁਲਵੰਤ ਸਿੰਘ ਅਣਖੀ, ਮਨਦੀਪ ਸਿੰਘ, ਡਾਕਟਰ ਜਗਜੀਤ ਸਿੰਘ, ਡਾਕਟਰ ਅਮਰਜੀਤ ਸਿੰਘ ਸਚਦੇਵਾ, ਹਰਬੀਰ ਸਿੰਘ ਥਿੰਦ, ਹਰਪ੍ਰੀਤ ਸਿੰਘ ਭਾਟੀਆ, ਜਤਿੰਦਰ ਸਿੰਘ ਬੌਬੀ ਇਸ ਮੌਕੇ ਮੌਜੂਦ ਸਨ। ਇਸ ਮੌਕੇ ਉਹਨਾਂ ਨੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਅਤੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੀਤੇ ਗਏ ਸੁਚੱਜੇ ਰਾਜ ਅਤੇ ਉਹਨਾਂ ਦੀ ਪ੍ਰਾਪਤੀਆਂ ਤੇ ਚਾਨਣਾ ਪਾਇਆ।
ਸਾਡੇ ਵਰਲਡ ਸਿੱਖ ਚੈਂਬਰ ਆਫ ਕਮਰਸ ਵੱਲੋਂ ਸਾਰੀ ਟੀਮ ਜਿਹੜੀ ਅੱਜ ਇੱਥੇ ਆਈ ਹੈ, ਉਹ ਮਹਾਂਬਲੀ ਯੋਧਾ ਜਿਹੜਾ ਸ਼ੇਰੇ ਪੰਜਾਬ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ 245ਵਾਂ ਜਨਮ ਦਿਨ ਜਿਹੜਾ ਸਮਰ ਪੈਲੇਸ ਦੇ ਵਿੱਚ ਸਾਰੇ ਰਲ ਕੇ ਹੀ ਮਨਾ ਰਹੇ ਹਾਂ। ਮਹਾਂਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ। ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ, ਕੋਟ ਨਵਾਏ ਗਿਆ। ਤਿੱਬਤ ਦੇਸ਼, ਲਦਾਖ ਤੇ ਚੀਨ ਤੋੜੀ, ਸਿੱਕਾ ਆਪਣਾ ਨਾਮ ਚਲਾਏ ਗਿਆ। ਸ਼ਾਹ ਮੁਹੰਮਦਾ ਜਾਨ 50 ਬਰਸਾਂ, ਅੱਛਾ ਰੱਜ ਕੇ ਰਾਜ ਕਮਾਏ ਗਿਆ।
ਵਰਲਡ ਸਿੱਖ ਚੈਂਬਰ ਆਫ ਕਮਰਸ ਹਮੇਸ਼ਾ ਹੀ ਤਤਪਰ ਰਹਿੰਦਾ ਵਾ ਮਹਾਂਬਲੀ ਯੋਧਿਆਂ ਦੇ, ਗੁਰੂ ਸਾਹਿਬਾਨਾਂ ਦੇ ਅਵਤਾਰ ਪੁਰਬ, ਜਨਮ ਦਿਹਾੜੇ ਮਨਾਉਣ ਵਾਸਤੇ। ਅੱਜ ਸਮੇਂ ਦੀ ਜ਼ਰੂਰਤ ਆ, ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੂਰੇ ਸੰਸਾਰ ਦੇ ਵਿੱਚ ਸਿੱਖ ਰਾਜ ਕਾਇਮ ਕਰਕੇ ਪੂਰਨੇ ਪਾਏ ਸੀ। ਅੱਜ ਸਾਡੇ ਦੇਸ਼ ਦੇ ਸਿਆਸਤਦਾਨਾਂ ਨੂੰ ਵੀ ਇਹ ਜ਼ਰੂਰਤ ਆ ਕਿ ਇਹਨਾਂ ਦੇ ਜਿਹੜੇ ਪੂਰਨੇ ਪਾਏ ਨੇ, ਨਿਸ਼ਕਾਮ ਸੇਵਾ ਦੇਸ਼ ਦੀ ਉਹ ਕਰਨ ਦੀ ਜ਼ਰੂਰਤ ਆ।
First of all, I felicitate World Sikh Chamber of Commerce, ਜਿਨ੍ਹਾਂ ਨੇ, they have made this venture, ਅੱਜ ਇਹ ਦਿਨ ਮਨਾ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਵਾਜ਼ ਅ ਪਰਸਨੈਲਿਟੀ ਜਿਨ੍ਹਾਂ ਦੇ ਅੱਗੇ ਤੇ ਹਮੇਸ਼ਾ ਨਤਮਸਤਕ ਹੋਣ ਤੇ ਦਿਲ ਕਰਦਾ ਹੈ। I think if anybody is to learn the excellence of governance, ਉਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਐਡਮਿਨਿਸਟ੍ਰੇਸ਼ਨ ਐਕਿਊਮਨ ਤੋਂ ਸਿੱਖਣਾ ਚਾਹੀਦਾ ਹੈ। And there is a Panorama Museum here also in Company Gardens, and there is the Summer Palace. So ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਅਸੀਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਸੈਲੂਟੇਸ਼ਨਸ ਦੇ ਰਹੇ ਹਾਂ ਉਹਨਾਂ ਦੇ ਬਰਥਡੇ ਉੱਤੇ।
ਮਤਲਬ ਮਹਾਰਾਜਾ ਰਣਜੀਤ ਸਿੰਘ ਦੀ ਸੱਤਵੀਂ ਪੀੜ੍ਹੀ ਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਪਿਛੋਕੜ ਜਾਣਾ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਜਿਹੜਾ ਉਹਨਾਂ ਦੇ ਐਂਸੈਸਟਰ ਹੋਏ ਆ, ਉਹਨਾਂ 'ਤੇ ਗੁਰੂ ਹਰਰਾਏ ਸਾਹਿਬ ਜੀ ਦੀ ਬਹੁਤ ਕਿਰਪਾ ਹੋਈ। ਉਹਨਾਂ ਨੇ, ਉਸ ਪਰਿਵਾਰ ਨੇ, ਮਹਾਰਾਜਾ ਰਣਜੀਤ ਸਿੰਘ ਦੇ ਵੱਡ ਵਡੇਰਿਆਂ ਨੇ ਗੁਰੂ ਹਰਰਾਏ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ, ਜਿਨ੍ਹਾਂ ਦੀ ਯਾਦ ਵਿੱਚ ਅੱਜ ਵੀ ਸ਼ੁਕਰ ਚੱਕ ਦੇ ਵਿੱਚ ਗੁਰਦੁਆਰਾ। ਅਤੇ ਉਹਨਾਂ ਤੇ ਅੱਗੇ ਆ ਕੇ ਬੁੱਢਾ ਸਿੰਘ ਹੋਏ ਆ, ਜਿਨ੍ਹਾਂ ਨੇ ਮਤਲਬ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਅਤੇ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਲੜਾਈਆਂ ਕਰਦੇ ਕਰਦੇ ਅਗਾਂਹ ਫਿਰ ਉਹਨਾਂ ਦਾ ਲੜਕਾ ਨੋਧ ਸਿੰਘ, ਜੋ ਕਿ ਮਜੀਠਾ ਵਿਖੇ ਸ਼ਹੀਦ ਹੋ ਗਿਆ ਸੀ ਮੁਗਲਾਂ ਦੇ ਨਾਲ ਯੁੱਧ ਕਰਦੇ ਕਰਦੇ, ਉਹਨਾਂ ਦਾ ਬੇਟਾ ਅਗਾਂਹ ਚੜ੍ਹਤ ਸਿੰਘ, ਚੜ੍ਹਤ ਸਿੰਘ ਦਾ ਬੇਟੇ ਸਰਦਾਰ ਮਹਾਂ ਸਿੰਘ, ਇਸ ਤਰ੍ਹਾਂ ਲੜਾਈਆਂ ਦੇ ਵਿੱਚ ਅਤੇ ਬਾਕੀ ਵੀ ਉਹਨਾਂ ਮਿਸਲਾਂ ਦਾ ਬਹੁਤ ਯੋਗਦਾਨ ਰਿਹਾ।
ਅੱਜ ਵਰਲਡ ਸਿੱਖ ਚੈਂਬਰ ਆਫ ਕਮਰਸ ਵੱਲੋਂ ਮਰਵਾਹਾ ਸਾਹਿਬ ਜੀ ਦੀ ਇੱਕ ਬਹੁਤ ਹੀ ਵੱਡੀ ਉਦਮੀ ਇਹ ਜਿਹੜੀ ਆ ਨਾ ਪਹਿਲ ਦੇ ਉੱਤੇ ਅੱਜ ਮੇਰੇ ਖਿਆਲ ਨਾਲ ਸ਼ਾਇਦ ਪਹਿਲੀ ਵਾਰੀ ਅੰਮ੍ਰਿਤਸਰ 'ਚ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿਸ ਦੀ ਕਿ ਬਹੁਤ ਖੁਸ਼ੀ ਹੋਈ ਆਪਾਂ ਨੂੰ ਕਿ ਜੇ ਇਸ ਤਰ੍ਹਾਂ ਹੀ ਆਪਾਂ ਹਰ ਸਾਲ ਇਹਨਾਂ ਦੀ ਇਹ ਜਨਮ ਦਿਨ ਤੇ ਉਹਦੇ ਨਾਲ ਜਿਹੜੀ ਖਾਲਸਾ ਰਾਜ ਦੀ ਪੁਨਰ ਸਿਰਜਣਾ ਦਾ ਰਾਹ ਜ਼ਿਆਦਾ ਪੱਧਰਾ ਹੋ ਸਕਦਾ ਹੈ। ਇਹਦੇ ਵਿੱਚ ਇਤਿਹਾਸ ਵਿੱਚ ਤਾਂ ਬਹੁਤ ਕੁਛ ਹੈ। ਬੜੇ ਵਿਦੇਸ਼ੀ ਜਿਹੜੇ ਵੱਡੇ ਵੱਡੇ ਜਨਰਲ ਸੀ, ਉਹ ਆ ਕੇ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੇ ਵਿੱਚ ਨੌਕਰੀ ਕਰਨ ਨੂੰ ਪਹਿਲ ਦਿੰਦੇ ਸੀ।
ਵਸਦੀ ਸਗਨ ਅਪਾਰ, ਅਨੂਪ ਰਾਮਦਾਸਪੁਰ। ਅੱਜ ਅਸੀਂ ਸਾਰੇ ਅੰਮ੍ਰਿਤਸਰ ਸ਼ਹਿਰ ਵਿਖੇ, ਜਿੱਥੇ ਗੁਰੂ ਰਾਮਦਾਸ ਜੀ ਦਾ ਦਰਬਾਰ ਸਾਹਿਬ ਸੁਸ਼ੋਭਿਤ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਸਮਰ ਪੈਲੇਸ ਵਿਖੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਔਰ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਇਹੋ ਜਿਹੇ ਸ਼ਖਸ ਸਨ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਸੋਨੇ ਦਾ ਪੱਤਰਾ ਚੜ੍ਹਾਇਆ ਸੀ ਔਰ ਇਸ ਇਤਿਹਾਸਿਕ ਸਥਾਨ ਨੂੰ ਹੋਰ ਜ਼ਿਆਦਾ ਪ੍ਰੋਮੀਨੈਂਟ ਕੀਤਾ।
ਸਿੱਖ ਕੌਮ ਦਾ ਜਿਹੜਾ ਬਹੁਤ ਹੀ ਮਾਣ ਆ, ਇੱਕੋ ਇੱਕ ਹੀ ਆ, ਉਹ ਹੈ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਰਾਜ ਜਿਹੜਾ ਵਾ ਉਹ ਦੁਨੀਆ 'ਚ ਅੱਜ ਪ੍ਰਸਿੱਧ ਆ। BBC ਨੇ ਪਿੱਛੇ ਜਿਹੇ ਇੱਕ ਸਰਵੇ ਕਰਾਇਆ ਸੀ ਕਿ ਪਿਛਲੇ 2-3 ਹਜ਼ਾਰ ਸਾਲ 'ਚ ਸਭ ਤੋਂ ਵਧੀਆ ਰਾਜ ਕਿਸ ਦਾ ਵਾ, ਤੇ ਬੜੇ ਬੜੇ ਹਿਸਟੋਰੀਅਨ, ਬੜੇ ਬੜੇ ਜਿਹੜੇ ਪੁਰਾਣੇ ਹੈਗੇ ਸੀ ਇਹ ਜੀਓਗ੍ਰਾਫੀਕਲ ਦੇ ਇੰਚਾਰਜ, ਸਾਇੰਟਿਸਟ, ਉਹਨਾਂ ਨੇ ਬੜੀ ਇੱਕ ਵਰਸੇਟਾਈਲ ਰਿਪੋਰਟ ਦਿੱਤੀ ਸੀ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ, ਪਿਛਲੇ 3000 ਸਾਲ ਦੇ ਵਿੱਚ ਸਭ ਤੋਂ ਵਧੀਆ ਰਾਜ ਜਿਹੜਾ ਸੀ, ਉਹ ਕਿਹਾ ਗਿਆ ਸੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ 245ਵਾਂ ਜਨਮ ਦਿਵਸ ਅੱਜ ਉਹਨਾਂ ਦੇ ਵੱਲੋਂ ਬਣਾਏ ਗਏ ਰਾਮ ਬਾਗ, ਜਿਹਨੂੰ ਕਿ ਕੰਪਨੀ ਬਾਗ ਕਿਹਾ ਜਾਂਦਾ ਹੈ, ਸਮਰ ਪੈਲੇਸ ਵਿਖੇ ਵਰਲਡ ਸਿੱਖ ਚੈਂਬਰ ਆਫ ਕਮਰਸ ਅਤੇ ਅੰਮ੍ਰਿਤਸਰ ਵਿਕਾਸ ਮੰਚ ਦੇ ਸਾਰੇ ਹੀ ਮੈਂਬਰਾਂ ਵੱਲੋਂ ਰਲ ਮਿਲ ਕੇ ਮਨਾਇਆ ਗਿਆ ਅਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਅਤੇ ਉਹਨਾਂ ਵੱਲੋਂ ਕੀਤੇ ਗਏ ਆਪਣੇ ਸੁਚੱਜੇ ਰਾਜ ਅਤੇ ਪ੍ਰਾਪਤੀਆਂ ਬਾਰੇ ਚਾਨਣਾ ਪਾਇਆ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।